ਆ ਬਿਲਕੁਲ ਵਾਕਿਆ ਗੱਲ ਸਹੀ ਹੈ ਢਿੱਲੋਂ ਸਾਹਿਬ, ਇਹ ਬਹੁਤ ਧਿਆਨ ਦੇਣ ਯੋਗ ਹੈ। ਇੱਦਾਂ ਨਹੀਂ ਗੱਲ ਚੱਲਣੀ ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਰ ਰਹੇ ਆ, ਬਹੁਤ ਢਿੱਲੇ ਚੱਲ ਰਹੇ ਆ। ਫਿਰ ਪੇਚ ਫਸ ਗਿਆ ਜੀ ਜਿਹੜੀ ਕੰਗਣਾ ਰਣੌਤ ਦੀ ਫਿਲਮ ਦਾ। ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਤੇ ਪੰਜਾਬ 'ਚ ਰੋਕ ਲਾਉਣ ਦੀ ਮੰਗ ਨੂੰ ਲੈ ਕੇ Sgpc ਨੇ ਮੁੱਖ ਮੰਤਰੀ ਨੂੰ ਲ- ਪੱਤਰ ਲਿਖਿਆ ਜੀ, ਤੇ ਕਾਫੀ ਜਿਹੜੀ ਇਹ ਧਾਰਮਿਕ ਜਥੇਬੰਦੀਆਂ ਉਹ ਵੀ ਸਰਗਰਮ ਹੋ ਗਈਆਂ ਜੀ।
ਬਿਲਕੁਲ, Sgpc ਦੇ ਪ੍ਰਧਾਨ ਹੈਗੇ ਜੀ ਆਪਣੇ ਹਰਜਿੰਦਰ ਸਿੰਘ ਧਾਮੀ ਹੋਰੀ ਵਕੀਲ ਸਾਹਿਬ ਉਹਨਾਂ ਨੇ ਜਿਹੜਾ ਮੁੱਖ ਮੰਤਰੀ ਦੇ ਨਾਂ ਪੱਤਰ ਲਿਖਿਆ, ਅਸਲ ਦੇ ਵਿੱਚ ਉਹ ਐਡਰੈਸ ਕੀਤਾ ਪੰਜਾਬ ਦੇ ਚੀਫ ਸੈਕਟਰੀ ਨੂੰ
ਜੀ, ਜੀ
ਕਿ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਕੰਗਨਾ ਰਣੌਤ ਦੀ ਜਿਹੜੀ ਆ ਫਿਲਮ ਹੈ, ਇਹ ਫਿਲਮ ਜਿਹੜੀ ਹੈ ਇਹਨੂੰ ਪੰਜਾਬ 'ਚ ਰਿਲੀਜ਼ ਨਾ ਹੋਣ ਦਿੱਤਾ ਜਾਵੇ। ਜੇ ਪੰਜਾਬ ਦੇ ਵਿੱਚ ਇਹ ਫਿਲਮ ਰਿਲੀਜ਼ ਹੋਊਗੀ ਤਾਂ ਇਹਦਾ ਨਤੀਜਾ ਜਿਹੜਾ ਹੈਗਾ ਉਹ ਨਾ ਪੱਖੀ ਹੋਊਗਾ, ਲੋਕਾਂ 'ਚ ਬੇਚੈਨੀ ਫੈਲੂਗੀ, ਕੁਝ ਵੀ ਹੋ ਸਕਦਾ, ਇਸ ਲਈ ਇਹਨੂੰ ਰੋਕਿਆ ਜਾਵੇ।
ਹੂੰ ਜੀ, ਹੂੰ ਹੂੰ
ਫਿਰ ਸਵਾਲ ਇਹੀ ਪੈਦਾ ਹੁੰਦਾ ਚੰਦੀ ਸਾਹਿਬ ਕਿ ਜਦੋਂ ਇਹੋ ਜਿਹਾ ਪਤਾ ਵੀ ਆਹ ਚੀਜ਼ਾਂ ਹੋ ਸਕਦੀਆਂ, ਇਹ ਤਾਂ ਮੇਰਾ ਖਿਆਲ ਹੈ ਵੀ ਕਿਸੇ ਨੂੰ ਕਹਿਣ ਦੀ ਲੋੜ ਹੀ ਨਾ ਪਵੇ, ਆਪ ਦੀ ਆਪ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ, ਆਪਣਾ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਡਿਮਾਂਡ ਆ ਉਹਦੇ ਮੁਤਾਬਕ ਇਹ ਗੱਲ ਕੀਤੀ ਜਾਵੇ।
ਹੂੰ ਹੂੰ ਜੀ ਹੂੰ
ਹੁਣ ਅਗਲੀ ਇਹ ਹੈ ਕਿ ਇਹਦੇ ਤੇ ਇਲਜ਼ਾਮ ਕੀ ਹੈ? ਇਹਨਾਂ ਦਾ ਇਹ ਕਹਿਣਾ ਹੈ ਆਪਣੇ ਸਿੱਖ ਭਾਈਚਾਰੇ ਦਾ ਕਿ ਇਸ ਫਿਲਮ ਦੇ ਵਿੱਚ ਸਿੱਖਾਂ ਦੀ ਛਵੀ ਨੂੰ ਖਰਾਬ ਕੀਤਾ ਗਿਆ ਹੈ
ਜੀ,
ਇਤਿਹਾਸ ਨੂੰ ਗਲਤ ਤਰੀਕੇ ਨਾਲ ਪੇਸ਼ ਕਰਕੇ ਤੇ ਸਿੱਖਾਂ ਨੂੰ ਵੱਖਵਾਦੀ ਤੇ ਅੱਤਵਾਦੀ ਦਰਸਾਇਆ ਗਿਆ।
ਬਿਲਕੁਲ।
ਹੁਣ ਮੈਂ ਇੱਕੋ ਹੀ ਗੱਲ ਕਹੂੰਗਾ ਕਿ ਐਮਰਜੈਂਸੀ ਲੱਗੀ ਹੈ ਚੰਦੀ ਸਾਹਿਬ ਉੱਨੀ ਸੌ ਪਝੱਤਰ ਚ ਪੱਚੀ ਤੇ ਛੱਬੀ ਜੂਨ ਦੀ ਵਿਚਕਾਰਲੀ ਰਾਤ ਨੂੰ ਲੱਗੀ ਸੀ, ਤੇ ਉੱਨੀ ਸੌ ਪਝੱਤਰ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਕਿੱਥੇ ਸੀਗੇ?
ਜੀ, ਹੂੰ ਹੂੰ
ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤਾਂ ਉਸ ਵੇਲੇ ਟਕਸਾਲ ਦੇ ਨਾਲ ਜੁੜੇ ਸੀ, ਤਾਂ ਆਪਣਾ ਟਕਸਾਲ ਦੇ ਵਿੱਚ ਸੇਵਾ ਨਿਭਾਉਂਦੇ ਸੀ। ਜੋ ਵੀ ਉਹਨਾਂ ਨੂੰ ਸੇਵਾ ਦਿੱਤੀ ਗਈ, ਮੈਨੂੰ ਨਹੀਂ ਪਤਾ ਵੀ ਉਹਨਾਂ ਕੋਲ ਸੇਵਾ ਕੀ ਸੀ।
ਜੀ,
ਉਹ ਜੋ ਕੁਝ ਕਰਦੇ ਸੀ ਉਹ ਉੱਥੇ ਕਰਦੇ ਸੀ, ਉਹ ਤਾਂ ਲਾਈਮ ਲਾਈਟ ਦੇ ਵਿੱਚ ਹੀ ਹੈ ਨਹੀਂ ਸੀ।
ਹੂੰ
ਉਹ ਤਾਂ ਲਾਈਮ ਲਾਈਟ ਦੇ ਵਿੱਚ ਸੰਤ ਭਿੰਡਰਾਂਵਾਲੇ ਉਦੋਂ ਆਉਂਦੇ ਐ ਜਦੋਂ ਨਿਰੰਕਾਰੀਆਂ ਨੂੰ ਅੰਮ੍ਰਿਤਸਰ ਦੇ ਵਿੱਚ ਸਮਾਗਮ ਕਰਨ ਦੀ ਇਜਾਜ਼ਤ ਦਿੱਤੀ ਜਾਂਦੀ ਹੈ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਵਾਲੇ ਦਿਨ।
ਜੀ।
ਉਦੋਂ ਪਹਿਲਾਂ ਵੀ ਉਹ ਪ੍ਰਚਾਰ ਪ੍ਰਸਾਰ ਕਰਦੇ ਸੀ, ਉਦੋਂ ਉਹਨਾਂ ਨੇ ਕਿਹਾ ਸੀ ਕਿ ਜੀ ਇਹਨਾਂ ਨੂੰ ਜਿਹੜਾ ਇਹ ਕਰ ਰਹੇ ਹੈ ਨਾ, ਇਹ ਪ੍ਰਚਾਰ ਗਲਤ ਕਰ ਰਹੇ ਹੈ, ਸਿੱਖੀ ਦੇ ਉਲਟ ਹੈ, ਔਰ ਇੱਥੇ ਜਿਹੜਾ ਹੈਗਾ ਇਹਨਾਂ ਨੂੰ ਇਹ ਨਹੀਂ ਮਿਲਣੀ ਚਾਹੀਦੀ ਇਜਾਜ਼ਤ, ਇਹਨਾਂ ਦਾ ਕੰਮ ਬੰਦ ਕਰਵਾਓ।
ਹੂੰ ਜੀ।
ਸੁਖਬੀਰ ਸਿੰਘ ਬਾਦਲ ਤਾਂ ਭਾਵੇਂ ਉਦੋਂ ਛੋਟਾ ਸੀ, ਲੇਕਿਨ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹੀ ਹੈ ਮਨਪ੍ਰੀਤ ਸਿੰਘ ਬਾਦਲ ਨੇ ਕਿ ਉਸ ਵੇਲੇ ਦਾ ਜਿਹੜਾ ਡੀਆਈਜੀ ਇੰਟੈਲੀਜੈਂਸ ਸੀ, ਉਹਨੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ, ਜਿਹੜੇ ਮੁੱਖ ਮੰਤਰੀ ਸੀ ਵੇਲੇ ਦੇ, ਉਹਨਾਂ ਨੂੰ ਬੇਨਤੀ ਕੀਤੀ ਸੀ ਜੀ ਵੀ ਆਪਾਂ ਜਿਹੜੀ ਇਹਨਾਂ ਨੂੰ ਇਜਾਜ਼ਤ ਮਿਲੀ ਹੈ ਉਹ ਰੱਦ ਕਰ ਦਈਏ, ਨਹੀਂ ਤਾਂ ਖੂਨ ਖਰਾਬਾ ਹੋ ਜੂ।
ਜੀ ਹੂੰ ਹੂੰ
ਪਰ ਕਿਉਂਕਿ ਵੋਟਾਂ ਦੀ ਲੋੜ ਸੀ, ਨਿਰੰਕਾਰੀਆਂ ਦੀ ਦਬਾਅ ਸੀ, ਤੇ ਬਾਦਲ ਸਾਹਿਬ ਨੇ ਉਹਦੀ ਗੱਲ ਨਾ ਮੰਨੀ।
ਜੀ,
ਉਹਨਾਂ ਨੇ ਉਹ ਕਹਿੰਦੇ ਵੀ ਨਹੀਂ ਆਪਾਂ ਨਹੀਂ ਰੱਦ ਕਰਨੀ, ਜਿਹੜੀ ਦੇਤੀ ਇਜਾਜ਼ਤ ਦੇਤੀ।
ਹੂੰ ਹੂੰ
ਤੇ ਫਿਰ ਸਿੱਖਾਂ ਦਾ ਇੱਕ ਜਥਾ ਜਿਹੜਾ ਹੈਗਾ ਉਹ ਗਿਆ ਸੀ ਉਹਨਾਂ ਨੂੰ ਬੇਨਤੀ ਕਰਨ ਵਾਸਤੇ ਕਿ ਤੁਸੀਂ ਇਹ ਕੰਮ ਨਾ ਕਰੋ, ਤੇ ਉੱਥੇ ਗੋਲੀਆਂ ਚਲਾ ਦਿੱਤੀਆਂ ਸੀ।
ਜੀ।
ਆਪਾਂ ਨੂੰ ਪਤਾ ਕਿ ਤੇਰਾਂ ਸਿੰਘ ਸ਼ਹੀਦ ਹੋ ਗਏ ਸੀ।
ਹੂੰ ਹੂੰ
ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਅਸਲ ਦੇ ਵਿੱਚ ਅਖਬਾਰੀ ਜਾਂ ਜਿਹੜੀ ਖਬਰਾਂ ਦੀਆਂ ਸੁਰਖੀਆਂ ਉਦੋਂ ਬਣੇ ਸੀ।
ਹੂੰ ਹੂੰ
ਐਮਰਜੈਂਸੀ ਪਝੱਤਰ ਚ ਲੱਗ ਲਈ।
ਜੀ।
ਇਹਦੇ ਵਿੱਚ ਜਿਹੜੀ ਇਹ ਫਿਲਮ ਹੈ, ਇਸ ਫਿਲਮ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਵੀ ਦਿਖਾਇਆ।
ਬਿਲਕੁਲ ਜੀ।
ਇਹਦੇ ਵਿੱਚ ਕਹਿੰਦੇ ਵੀ ਉਹ ਸੀਨ ਵੀ ਦਰਸਾਏ ਸੀ ਜਦੋਂ ਇੰਦਰਾ ਗਾਂਧੀ ਦਾ ਕਤਲ ਹੁੰਦਾ ਹੈ।
ਹੂੰ।
ਕਤਲ ਕਰਨ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਸਜ਼ਾ ਹੋਈ, ਸਰਦਾਰ ਬੇਅੰਤ ਸਿੰਘ ਤਾਂ ਮੌਕੇ ਤੇ ਹੀ ਮਾਰੇ ਗਏ ਸੀ ਔਰ ਸਤਵੰਤ ਸਿੰਘ ਤੇ ਕੇਹਰ ਸਿੰਘ ਉਹਨਾਂ ਨੂੰ ਬਾਅਦ ਦੇ ਵਿੱਚ ਫਾਂਸੀ ਦੇ ਦਿੱਤੀ ਸੀ।
ਜੀ।
ਇਸ ਵੇਲੇ ਬੇਅੰਤ ਸਿੰਘ ਹੋਰਾਂ ਦਾ ਪੁੱਤਰ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਪਾਰਲੀਮੈਂਟ ਦਾ ਮੈਂਬਰ ਹੈ
ਜੀ।
ਔਰ ਉਹਨੇ ਵੀ ਇਹਦੇ ਤੇ ਇਤਰਾਜ਼ ਪ੍ਰਗਟ ਕੀਤਾ ਸੀ। ਉਹ ਕਹਿੰਦਾ ਇਹਦੇ ਨਾਲ ਜਿਹੜੀ ਹੈਗੀ ਹੈ ਤੁਸੀਂ ਜਿਹੜੇ ਉਚਰੇ ਜ਼ਖਮਾਂ ਦੁਬਾਰਾ ਉਚੇੜ ਰਹੇ ਹੋ, ਕਿਉਂਕਿ ਜੇ ਹੁਣ ਦੋ ਸਿੱਖ ਪਗੜੀਧਾਰੀ ਬੰਦੇ ਉਹਨਾਂ ਦੇ ਹੱਥਾਂ ਦੇ ਵਿੱਚ ਅਸਲਾ ਹੈ ਤੇ ਉਸ ਇੰਦਰਾ ਗਾਂਧੀ ਨੂੰ ਮਾਰਦੇ ਹੈ, ਉਹ ਤੁਸੀਂ ਜਾਣ ਬੁੱਝ ਕੇ ਸਿੱਖਾਂ ਦੇ ਖਿਲਾਫ ਇੱਕ ਭਾਵਨਾ ਪੈਦਾ ਕਰਦੇ ਹੋ।
ਜੀ। ਬਿਲਕੁਲ ਜੀ।
ਇਹ ਗੱਲ ਉਹਨੇ ਵੀ ਉਹਨੇ ਵੀ ਕਹੀ ਹੈ। ਪਰ ਹੁਣ ਸਰਕਾਰ ਹੈ ਉਹ ਜਿਹਦਾ ਸਤਾਰਾਂ ਤਾਰੀਖ ਨੂੰ ਅੱਜ ਇਹ ਫਿਲਮ ਜਿਹੜੀ ਹੈ ਪੰਜਾਬ 'ਚ ਰਿਲੀਜ਼ ਹੋ ਰਹੀ ਹੈ।
ਹੂੰ ਹੂੰ
ਇਹਦੇ ਤੇ ਮੈਂ ਸਮਝਦਾ ਕਿ ਧਾਮੀ ਸਾਹਿਬ ਨੇ ਜਿਹੜਾ ਇਹ ਚਿੱਠੀ ਲਿਖੀ ਹੈ, ਉਹਨਾਂ ਨੇ ਠੀਕ ਲਿਖਿਆ। ਇਸ ਚਿੱਠੀ ਦੇ ਰਾਹੀਂ ਉਹਨਾਂ ਨੇ ਆਗਾਹ ਕੀਤਾ ਕਿ ਕੱਲ੍ਹ ਨੂੰ ਕੋਈ ਹਾਲਾਤ ਖਰਾਬ ਹੁੰਦੇ ਤੇ ਮਾਨ ਸਾਹਿਬ ਫਿਰ ਇਹਦਾ ਇਹਦਾ ਖਮਿਆਜਾ ਕੱਲਾ ਸਿੱਖਾਂ ਨੂੰ ਨਹੀਂ, ਇਹਦਾ ਸਰਕਾਰਾਂ ਨੂੰ ਵੀ ਭੁਗਤਣਾ ਪੈ ਸਕਦਾ, ਤੁਸੀਂ ਇਹਦੇ ਤੇ ਪਾਬੰਦੀ ਲਾਓ।
ਹੂੰ ਹੂੰ
ਇਹ ਚਲੋ ਠੀਕ ਹੈ, ਬੀਬੀ ਕੰਗਨਾ ਰਣੌਤ ਪਾਰਲੀਮੈਂਟ ਦੀ ਮੈਂਬਰ ਵੀ ਹੈ, ਲੇਕਿਨ ਕੰਗਨਾ ਰਣੌਤ ਦਾ ਜੇ ਆਪਾਂ ਸੁਭਾਅ ਦੇਖੀਏ ਵੀ ਕਲਾ ਦੇ ਵਿੱਚ ਜਾਂ ਜਿਹੜੀ ਹੈਗੀ ਹੈ ਜਿਹੜੀ ਇਹਦੀ ਅਦਾਕਾਰੀ ਹੈ, ਉਹਦੇ ਵਿੱਚ ਤਾਂ ਇਹਦੀ ਕੋਈ ਬਹੁਤੀ ਦੁਕਾਨਦਾਰੀ ਚੱਲੀ ਨਹੀਂ ਗੀ, ਉੱਥੇ ਤਾਂ ਫੇਲ ਹੋ ਗਈ ਸੀ।
ਜੀ। ਜੀ। ਬਿਲਕੁਲ ਜੀ। ਹੂੰ ਹੂੰ
ਕਿਸਾਨ ਅੰਦੋਲਨ ਵੇਲੇ ਵੀ ਇਹਨੇ ਤੁਸੀਂ ਦੇਖੋ ਕਿ ਉਦੋਂ ਇਹਨੇ ਕਿਹੋ ਜਿਹੇ ਬਿਆਨ ਦਿੱਤੇ ਸੀ।
ਜੀ।
ਉਹ ਮਾਤਾ ਮਹਿੰਦਰ ਕੌਰ ਹੈ ਬਹਾਦਰਗੜ੍ਹ ਜੰਡੀਆਂ ਦੀ, ਉਹ ਕਿਸਾਨ ਐਕਟਿਵਿਸਟ ਆ, ਵਿਚਾਰੀ ਜਾਂਦੀ ਆ ਅੰਦੋਲਨਾਂ ਅੰਦੋਲਨਾਂ ਚ, ਉਹਦੀ ਜਿਹੜੀ ਹੈ ਕਮਰ ਜਿਹੜੀ ਹੈ ਮੁੜੀ ਹੋਈ ਹੈ, ਕੁੱਬ ਪਿਆ ਹੋਇਆ, ਉਹਨੂੰ ਇਹਨੇ ਕਹਿੰਦਾ ਸੀ ਤੇ ਜੀ ਸੌ ਸੌ ਰੁਪਏ ਦੇ ਦਿਹਾੜੀਆਂ ਵਾਲੀਆਂ, ਤੇ ਉਹਦਾ ਕੇਸ ਕੀਤਾ ਹੋਇਆ ਜੱਦੀ ਸਾਹਿਬ, ਕੇਸ ਬਠਿੰਡੇ ਦੀ ਅਦਾਲਤ ਚੱਲੀ ਜਾਂਦਾ ਮਾਨਹਾਨੀ ਦਾ ਕੇਸ।
ਹੂੰ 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 ਬਿਲਕੁਲ ਜੀ।
ਉਹ ਵਿਚਾਰੀ ਹਰ ਵਾਰੀ ਪੇਸ਼ੀ ਤੇ ਆਉਂਦੀ ਹੈ, ਮਿਲਦੀ ਹੈ ਕਿਤੇ ਨਹੀਂ ਚਾਹੀਦੀ, ਦੇਖਦੇ ਆ ਲੋਕ ਵੀ ਆ ਜਾਂਦੀ ਹੈ ਉਹ ਮਾਤਾ।
ਹੂੰ ਹੂੰ
ਫਿਰ ਇਹਨੇ ਜਦੋਂ ਪਾਰਲੀਮੈਂਟ ਦੀ ਮੈਂਬਰ ਬਣ ਗਈ ਮੰਡੀ ਤੋਂ ਔਰ ਆਈ ਹੈ ਆਪਣੇ ਚੰਡੀਗੜ੍ਹ ਆਈ ਹੈ, ਇੱਥੋਂ ਹਵਾਈ ਅੱਡੇ ਤੇ ਚੜ੍ਹਨ ਲੱਗੀ ਹੈ, ਤੇ ਕੁੜੀ ਕੁਲਵਿੰਦਰ ਕੌਰ ਹੈ ਜਿਹੜੀ, ਫਿਰ ਉਹਦੇ ਨਾਲ ਜਿਵੇਂ ਇਹਨੇ ਦਸ ਪੰਜਾ ਲਿਆ, ਉਹਨੂੰ ਕੋਈ ਪੁੱਠਾ ਸਿੱਧਾ ਕਹਿ ਤੇ ਉਹਨੇ ਥੱਪੜ ਮਾਰਿਆ ਸੀ ਇਹਦੇ, ਉਹ ਗੱਲ ਵੀ ਆਉਂਦੀ ਹੈ।
ਹੂੰ ਹੂੰ ਜੀ। ਹੂੰ ਹੂੰ ਜੀ।
ਮਤਲਬ ਲਾਈਮ ਲਾਈਟ ਦੇ ਵਿੱਚ ਰਹਿਣ ਵਾਸਤੇ, ਚਰਚਾ 'ਚ ਰਹਿਣ ਵਾਸਤੇ ਇਹ ਬੀਬੀ ਕੋਈ ਇਸ ਕਿਸਮ ਦੀਆਂ ਗੱਲਾਂ ਬਾਤਾਂ ਕਰਦੀ ਰਹਿੰਦੀ ਹੈ ਜਿਹਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਉਤੇਜਿਤ ਹੁੰਦੀਆਂ।
ਹੂੰ ਹੂੰ
ਸੋ ਮੈਂ ਸਮਝਦਾ ਕਿ ਇਹ ਜਿਹੜਾ ਧਾਮੀ ਸਾਹਿਬ ਨੇ ਜਿਹੜਾ ਪੱਤਰ ਲਿਖਿਆ ਠੀਕ ਲਿਖਿਆ, ਔਰ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਅੱਗ ਨਾਲ ਨਾ ਖੇਡਣ ਦਿੱਤਾ ਜਾਵੇ।
ਜੀ। ਹੂੰ ਹੂੰ
Panjab 'ਚ ਬੰਦ ਕਰੋ, ਬਿਲਕੁਲ ਨਹੀਂ ਇਹੋ ਜਿਹਾ ਕੁਛ ਹੋਣਾ ਚਾਹੀਦਾ ਜਿਹਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਉਤੇਜਿਤ ਹੁੰਦੀਆਂ, ਉਹਨੂੰ ਉਹਨੂੰ ਉਹ ਫਿਲਮ ਨੂੰ ਕਿਉਂ ਲੱਗਣ ਦਿੱਤਾ ਜਾਵੇ ਇੱਥੇ ਜੀ।
ਹੂੰ ਹੂੰ ਜੀ।